ਤਾਂ ਮਿੱਤਰੋ, ਗੱਲ ਕਰਾਂਗੇ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ। ਸੋਸ਼ਲ ਮੀਡੀਆ ਤੇ ਪੂਰੀ ਚਰਚਾ ਛਿੜੀ ਹੋਈ ਹੈ। ਮੈਂ ਵੀ ਇੱਕ ਵੀਡੀਓ ਹੈ ਜਿਹੜੀ ਉਹ ਸਵੇਰੇ ਪਾਈ ਸੀ ਵੀ ਭਾਈ ਜੇ ਤਾਂ ਸੁਖਬੀਰ ਬਾਦਲ ਸਾਹਿਬ ਸਹੀ ਹੋਏ ਫਿਰ ਤਾਂ ਲੋਕ ਹਮਦਰਦੀ ਨਾਲ ਜਿਤਾਉਣਗੇ, ਜੇ ਰੋਟੀ ਸੇਕਣ ਆਏ ਹੋਏ ਫਿਰ ਨਫ਼ਰਤ ਕਰਨਗੇ, ਚਾਹੇ ਕਿੰਨਾ ਹੀ ਦਾਨ ਦੇ ਜਾਣ। ਗੱਲ ਉਹੀ ਹੋਈ, ਹੁਣ ਉਹੀ ਬੰਦਾ ਜਿਹੜਾ ਉਹ ਸਾਹਮਣੇ ਆ ਗਿਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਵੀਡੀਓ ਸ਼ੇਅਰ ਕਰ ਕਰਕੇ ਪੋਸਟਾਂ ਪਾ ਪਾ ਕੇ ਗਾਹ ਪਾ ਦਿੰਦੇ ਆ, ਬੰਦੇ ਨੂੰ ਸਾਹਮਣੇ ਆਉਣਾ ਹੀ ਪੈਂਦਾ। ਇਹ ਤੀਜੀ ਅੱਖ ਹੈ, ਇਹ ਤੋਂ ਕੋਈ ਨਹੀਂ ਬਚ ਸਕਦਾ। ਸੱਚ ਦਾ ਸੱਚ ਤੇ ਝੂਠ ਦਾ ਝੂਠ ਕੁਝ ਘੰਟਿਆਂ 'ਚ ਹੋ ਜਾਂਦਾ। ਤਾਂ ਇਹ ਜਿਹੜਾ ਬੰਦਾ ਸੀਗਾ ਜਿਹਨੂੰ ਦੱਸਿਆ ਜਾ ਰਿਹਾ ਸੀ ਕਿ ਵੀ ਇਹ ਤਾਂ ਅਕਾਲੀ ਦਲ ਦਾ ਹੀ ਬੰਦਾ ਸੀ, ਵੀ ਸੁਖਬੀਰ ਬਾਦਲ ਇਸੇ ਨੂੰ ਹੀ ਪੈਸੇ ਫੜਾ ਗਿਆ ਤੇ ਬਾਅਦ 'ਚ ਪੈਸੇ ਜਿਹੜੇ ਉਹ ਲੈ ਲੂਗਾ, ਫੋਟੋ ਹੋ ਗਈ, ਵੀਡੀਓ ਬਣ ਗਈ, ਵਾਇਰਲ ਹੋ ਗਈ। ਇਹ ਗੱਲ ਨਹੀਂ ਸੀ। ਇਹ ਬੰਦਾ ਜਿਹੜਾ ਪਿੰਡ ਦਾ ਮੋਹਤਬਰ ਹੈ, ਪਿੰਡ ਦਾ ਸਰਪੰਚ। ਹੁਣ ਪਿੰਡ ਦੇ ਵਿੱਚ ਕੋਈ ਛੋਟਾ ਅਧਿਕਾਰੀ ਆਉਂਦਾ, ਕੋਈ ਵੱਡਾ ਅਧਿਕਾਰੀ ਆਉਂਦਾ, ਕੋਈ ਲੀਡਰ ਆਉਂਦਾ, ਤਾਂ ਸਭ ਤੋਂ ਪਹਿਲਾਂ ਉਹ ਆਊਗਾ ਪਿੰਡ ਦੇ ਸਰਪੰਚ ਕੋਲ। ਇਹ ਸਰਪੰਚ ਅਕਾਲੀ ਦਲ ਪਾਰਟੀ ਦਾ ਸਰਪੰਚ ਨਹੀਂ ਹੈ, ਇਹ ਕਾਂਗਰਸ ਪਾਰਟੀ ਦਾ ਸਰਪੰਚ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਆਪਣੇ ਪਾਰਟੀ ਪ੍ਰਣਾਲੀ ਸਿਸਟਮ ਚੱਲਦਾ ਹੈ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਜੋ ਮਰਜ਼ੀ ਪਾਰਟੀ ਜੁਆਇਨ ਕਰੇ। ਤਾਂ ਇੱਥੇ ਸਰਪੰਚ ਨੇ ਵੀ ਆਪਣੀ ਜਿਹੜੀ ਸੂਝ-ਬੂਝ ਦਿਖਾਈ ਹੈ, ਕਿਉਂਕਿ ਅੱਧ ਤੋਂ ਵੱਧ ਪੰਜਾਬ ਹੈ ਜਿਹੜਾ ਉਹ ਹੜ੍ਹਾਂ ਨੇ ਤਹਿਸ ਨਹਿਸ ਕਰਤਾ। ਉਹਨੇ ਪਾਰਟੀ ਬਾਜੀ ਨਹੀਂ ਦੇਖੀ, ਉਹਨੇ ਸਵਾਗਤ ਕੀਤਾ। ਤਾਂ ਉਹ ਟਰੈਕਟਰ ਵੀ ਚਲਾ ਰਿਹਾ ਹੈ, ਸੁਖਬੀਰ ਬਾਦਲ ਉਹਦੇ ਨਾਲ ਬੈਠਾ ਹੈ। ਤਾਂ ਲੋਕਾਂ ਨੂੰ ਇੱਥੇ ਐਂ ਜੱਚ ਗਈ ਵੀ ਉਹ ਤਾਂ ਨੀਲੀ ਪੱਗ ਬੰਨ੍ਹੀ ਆ, ਕੁਦਰਤੀ ਬੰਨੇ, ਉਹ ਨੀਲਾ ਰੰਗ ਹੈ, ਹੁਣ ਪੰਜਾਬ 'ਚ ਕਿੰਨੇ ਲੋਕ ਬੰਨ੍ਹਦੇ ਆ, ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਉਹ ਅਕਾਲੀ ਦਲ ਦਾ ਬੰਦਾ ਹੋਊਗਾ। ਤਾਂ ਇੱਥੋਂ ਕਈਆਂ ਨੇ ਮਸਾਲਾ ਲਾ ਕੇ ਵੀਡੀਓ ਵਾਇਰਲ ਕਰਤੀ, ਪੋਸਟਾਂ ਪਾਤੀਆਂ ਵੀ ਇਹ ਤਾਂ ਜੀ ਰਾਜਨੀਤੀ ਕਰੀ ਜਾਂਦੇ ਨੇ। ਦੋ ਲੱਖ ਰੁਪਈਆ ਉਹ ਪਿੰਡ ਦੇ ਸਰਪੰਚ ਨੂੰ ਡੀਜ਼ਲ ਵਾਸਤੇ ਦੇ ਕੇ ਗਿਆ। ਉਹ ਬੰਦਾ ਆਪ ਸਾਹਮਣੇ ਆ ਗਿਆ, ਉਹ ਕਹਿੰਦਾ ਭਾਈ ਮੇਰੇ ਪਿੰਡ 'ਚੋਂ ਪਤਾ ਕਰ ਲਓ। ਉਹ ਪਿੰਡ ਦਾ ਮੋਹਤਬਰ ਹੈ, ਉਹਨੇ ਇੰਨੀ ਕੁ ਜਿਹੜੀ ਉਹ ਫਿਤਰਤ ਰੱਖੀ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਜਿਹੜਾ ਪਿੰਡ ਦਾ ਸਰਪੰਚ ਹੁੰਦਾ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ, ਆਪਾਂ ਸਾਰੇ ਜਾਣਦੇ ਹਾਂ। ਪਰ ਫਿਰ ਵੀ ਆਪਣੇ ਸਿਸਟਮ ਹੀ ਇਹੋ ਜਿਹਾ, ਬੰਦਾ ਕਿਤੇ ਨਾ ਕਿਤੇ ਵਗ ਜਾਂਦਾ। ਚਲੋ ਇਹ ਅਲੱਗ ਗੱਲ ਹੈ, ਇਹ ਅਲੱਗ ਮੁੱਦਾ ਹੈ, ਪਰ ਉਹ ਬੰਦੇ ਨੇ ਚੰਗੀ ਸੋਚ ਦਿਖਾਈ ਹੈ। ਉਹ ਪਿੰਡ ਦੀ ਜਿਹੜੀ ਸੋਚ ਰੱਖਦਾ ਹੈ ਵੀ ਲੋਕ ਜਿਹੜੇ ਉਹ ਹੜ੍ਹ ਦੇ ਵਿੱਚ ਨੁਕਸਾਨੇ ਗਏ ਨੇ, ਲੋਕਾਂ ਦਾ ਨੁਕਸਾਨ ਹੋਇਆ, ਵੀ ਜੋ ਵੀ ਆਉਂਦਾ ਭਾਈ ਉਹਨਾਂ ਨੂੰ ਉਹ ਦੱਸਦਾ ਕਿ ਸਾਡੇ ਆਹ ਚੀਜ਼ ਦੀ ਲੋੜ ਆ, ਸਾਡੇ ਆਹ ਚੀਜ਼ ਦੀ ਲੋੜ ਹੈ। ਇਹ ਸਾਰੀ ਕਹਾਣੀ ਸੀ। ਹੁਣ ਇਹ ਵੀਡੀਓ ਦਾ, ਇਹ ਪੋਸਟ ਦਾ ਰਿਵਿਊ ਕਿਸੇ ਨੇ ਨਹੀਂ ਕਰਨਾ, ਕਿਉਂਕਿ ਮਸਾਲਾ ਲਾ ਕੇ ਵੀਡੀਓ ਪਾ ਕੇ, ਮਸਾਲਾ ਲਾ ਕੇ ਫੋਟੋਆਂ ਪਾ ਕੇ ਵਿਰੋਧੀ ਧਿਰਾਂ ਹਾਂ ਜ਼ਰੂਰ ਇਹਦੇ ਵਿੱਚ ਕਿਤੇ ਨਾ ਕਿਤੇ ਰਾਜਨੀਤੀ ਕਰਨੀਆਂ ਨੇ। ਹੁਣ ਇਹ ਤੋਂ ਬਾਅਦ ਕਿੰਨੀਆਂ ਵੀਡੀਓ ਆ ਗਈਆਂ, ਫਲਾਣਾ ਆ ਗਿਆ ਜੀ ਨੋਟਾਂ ਦੀ ਗੁੱਟੀ ਲੈ ਕੇ ਫੋਟੋ ਹੀ ਕਰੀ ਜਾਂਦਾ, ਧਮਕਾ ਆ ਗਿਆ ਜੀ ਫੋਟੋ ਕਰੀ ਜਾਂਦਾ। ਚਲੋ ਪੈਸੇ ਦੇ ਦਿਓ, ਮਦਦ ਕਰਨੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਰਾਜਨੀਤੀ ਹੋ ਜਾਂਦੀ ਹੈ। ਪਰ ਇਹ ਬਿਲਕੁਲ ਰਾਜਨੀਤੀ ਨਹੀਂ ਸੀ, ਇਹ ਸਾਫ਼ ਹੋ ਗਿਆ। ਉਸ ਤੋਂ ਬਾਅਦ ਉਸਨੇ ਇਹ ਵੀ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਭਾਈ ਕਾਂਗਰਸੀਆਂ ਨੇ ਸਾਰ ਨਹੀਂ ਲਈ, ਆਪਣੇ ਮੂੰਹੋਂ ਕਹਿ ਰਹੇ ਹੈ। ਉਹਨੂੰ ਖੁਸ਼ੀ ਹੋਈ ਜਦੋਂ ਸੁਖਬੀਰ ਬਾਦਲ ਆ ਗਿਆ। ਇੱਕ ਪਾਸੇ ਲੋੜ ਹੈ, ਦੂਜੇ ਪਾਸੇ ਜਿਹੜੇ ਪਾਸੇ ਸਰਪੰਚ ਖੜਾ ਹੈ, ਮਤਲਬ ਕਾਂਗਰਸੀ ਹੈ, ਕੋਈ ਸਾਰ ਨਹੀਂ ਲੈ ਰਿਹਾ, ਨਾ ਸਾਰ ਲਈ ਹੈ ਕਹਿੰਦਾ। ਫਿਰ ਜਦੋਂ ਬੰਦਾ ਦੂਸਰਾ ਮਦਦ ਕਰਨ ਆ ਗਿਆ, ਉਹਨੇ ਪਾਰਟੀਬਾਜ਼ੀ ਨਹੀਂ ਦੇਖੀ, ਉਹਨੇ ਇਹ ਦੇਖਿਆ ਵੀ ਹਾਂ ਯਾਰ ਬੰਦਾ ਆਇਆ। ਜੇ ਉਹ ਆਕੜ ਰੱਖੀ ਜਾਂਦਾ ਮੈਂ ਤਾਂ ਕਾਂਗਰਸੀ ਹਾਂ, ਟਲ ਜਾਂਦਾ, ਫਿਰ ਉਹ ਦੋ ਲੱਖ ਵੀ ਜਾਂਦਾ, ਦੋ ਲੱਖ ਨਾਲ ਕਿੰਨਾ ਡੀਜ਼ਲ ਆਜੂ ਆਪਾਂ ਸਾਰੇ ਜਾਣਦੇ ਹਾਂ। ਤਾਂ ਇਹ ਸਾਰੀ ਸੱਚਾਈ ਸੀ। ਤੇ ਫਿਰ ਇਹ ਵੀਡੀਓ ਉਹਨਾਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਮਸਾਲਾ ਲਾ ਕੇ ਰਾਜਨੀਤੀ ਫੈਲਾਤੀ।